ਤੇਜੀ ਸਾਹਿਬ, ਰਾਜੇਵਾਲ ਸਾਹਿਬ ਦੀ ਕਦੋਂ ਗ੍ਰਿਫਤਾਰੀ ਹੋਈ ਆ ਤੇ ਕਿਵੇਂ ਸਾਰੀ ਜਿਹੜੀ ਘਟਨਾ ਹੋਈ ਆ, ਸਾਰੀ ਜਾਣਕਾਰੀ ਸਾਂਝੀ ਕਰਿਓ।
ਇਹ ਰਾਤੀ ਕੋਈ 1:30 ਵਜੇ ਪੁਲਿਸ ਦੇ ਅਫਸਰ ਸਾਹਿਬਾਨ ਤੇ ਨਾਲ ਉਹਨਾਂ ਦਾ ਅਮਲਾ ਫੈਲਾ ਰਾਤੀ ਘਰੇ ਆਏ ਨੇ 1:30 ਵਜੇ।
ਜੀ।
ਤੇ ਫਿਰ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਹਦਾਇਤਾਂ ਨੇ ਤੇ ਇਸ ਕਰਕੇ ਉਹ ਵੀ ਲੈ ਕੇ ਜਾਣਾ ਪੈਣਾ।
ਠੀਕ।
ਫਿਰ ਅਸੀਂ ਬਾਪੂ ਜੀ ਨੂੰ ਉਠਾਇਆ, ਗੱਲਬਾਤ ਕੀਤੀ ਤੇ ਕੋਈ 2:30 ਵਜੇ ਦੇ ਕਰੀਬ ਪੁਲਿਸ ਉਹਨਾਂ ਨੂੰ ਲੈ ਗਈ ਹੈ ਡਿਟੇਨ ਕਰਕੇ।
ਜਿਸ ਤਰੀਕੇ ਨਾਲ ਤੇਜੀ ਸਾਹਿਬ ਕੱਲ੍ਹ ਮੀਟਿੰਗ ਹੋਈ ਆ, ਜਿਸ ਤਰੀਕੇ ਨਾਲ ਕੱਲ੍ਹ ਕਿਸਾਨਾਂ ਦੀ ਸਹਿਮਤੀ ਨਹੀਂ ਬਣੀ ਔਰ ਮੁੱਖ ਮੰਤਰੀ ਦਾ ਰਵੱਈਆ ਅਪਣਾਇਆ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਜੋ ਕਰਨਾ ਕਰ ਲਓ, ਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਅੱਜ ਸਵੇਰੇ ਇਹ ਤੜਕਸਾਰ ਪੰਜਾਬ ਦੇ ਬਹੁਤ ਸਾਰੇ ਕਿਸਾਨਾਂ ਦੇ ਉੱਪਰ ਇਹ ਕਾਰਵਾਈ ਹੋਈ ਹੈ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੀ ਸਾਰੀ ਪ੍ਰਤੀਕਿਰਿਆ ਨੂੰ?
ਦੇਖੋ, ਲੋਕਤੰਤਰ ਦੇ ਵਿੱਚ ਇੱਦਾਂ ਦਾ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਹਰ ਇੱਕ ਮਨੁੱਖ ਨੂੰ, ਹਰ ਜਥੇਬੰਦੀ ਨੂੰ ਰਾਈਟ ਹੈ ਪ੍ਰੋਟੈਸਟ ਕਰਨ ਦਾ ਆਪਣੀਆਂ ਡਿਮਾਂਡਸ ਦੇ ਲਈ। ਇਹ ਜਿਹੜਾ ਕੱਲ੍ਹ ਉੱਥੇ ਸੀਨ ਹੋਇਆ ਮੀਟਿੰਗ ਦੇ ਵਿੱਚ, ਇਹ ਬੜਾ ਮੰਦਭਾਗਾ ਸੀਨ ਹੋਇਆ।
ਜੀ,
ਮੈਂ ਸਮਝਦਾ ਵੀ CM ਦੇ ਡੈਜ਼ਿਗਨੇਸ਼ਨ ਦੀ ਜਿਹੜੀ ਗਰਿਮਾ ਉਹਨੂੰ ਵੀ ਸੱਟ ਵੱਜੀ ਹੈ। ਇਹ ਕਦੇ ਨਹੀਂ ਹੋਇਆ ਅੱਜ ਤੱਕ। ਮੈਂ ਛੋਟਾ ਹੁੰਦਾ ਹੀ ਦੇਖਦਾ ਆਉਂਦਾ ਬਾਪੂ ਜੀ ਹੋਰਾਂ ਨੂੰ, ਮੇਰੇ ਖਿਆਲ 'ਚ ਸ਼ਾਇਦ ਹੀ ਕੋਈ CM ਹੋਵੇ ਜਾਂ PM ਹੋਵੇ ਜਿਨ੍ਹਾਂ ਨਾਲ ਇਹਨਾਂ ਨੇ ਮੀਟਿੰਗ ਨਹੀਂ ਕੀਤੀ ਹੋਣੀ। ਹਮੇਸ਼ਾ ਡਿਮਾਂਡਸ 'ਤੇ ਹੀ ਮੀਟਿੰਗ ਕੀਤੀ ਹੈ, ਲੋਕਾਂ ਦੇ ਹੱਕਾਂ ਦੀ ਉਹ ਗੱਲ ਕਰਨ ਗਏ ਨੇ, ਇਹ ਕਿਹੜਾ ਕੋਈ ਪਰਸਨਲ ਗੱਲ ਕਰਨ ਗਏ ਨੇ।
ਜੀ ਜੀ।
ਪਰ ਇੱਦਾਂ ਕਦੇ ਨਹੀਂ ਹੋਇਆ ਵੀ ਸਰਕਾਰਾਂ ਜੇ ਟੇਬਲ 'ਤੇ ਫੇਲ ਹੋ ਗਈ, ਕੋਈ ਗੱਲਬਾਤ ਨਹੀਂ ਸਿਰੇ ਚੜ੍ਹੀ, ਤਾਂ ਸਰਕਾਰਾਂ ਇੱਦਾਂ ਦਾ ਰਵੱਈਆ ਨਹੀਂ ਵੀ ਕਦੇ ਵੀ ਦੇਖਿਆ ਇਖਤਿਆਰ ਕਰਦੀਆਂ।
ਅੱਛਾ, ਜਿਸ ਤਰੀਕੇ ਨਾਲ ਕੱਲ੍ਹ ਚੰਡੀਗੜ੍ਹ ਧਰਨੇ ਦਾ ਐਲਾਨ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਗਿਆ, ਲੱਗਦਾ ਕਿ ਜਿਸ ਤਰੀਕੇ ਨਾਲ ਹੁਣ ਗ੍ਰਿਫਤਾਰੀਆਂ ਹੋਈਆਂ ਕਿ ਕਿਸਾਨ ਕੱਲ੍ਹ ਜਿਹੜਾ ਚੰਡੀਗੜ੍ਹ ਧਰਨਾ ਲਾ ਪਾਉਣਗੇ?
ਨਹੀਂ, ਉਹਦੇ 'ਚ ਤਾਂ ਸਮਾਂ ਤੇ ਮੈਂ ਸਮਝਦਾ ਵੀ ਪਿੰਡਾਂ 'ਚ ਉਤਸ਼ਾਹ ਵੱਧ ਰਿਹਾ।
ਜੀ।
ਹਾਂਜੀ, ਸਰਕਾਰ ਦੇ ਪ੍ਰਤੀ ਰੋਸ ਹੋਰ ਵੱਧ ਰਿਹਾ।
ਤੇ ਇਹ ਸਰ ਰਾਜੇਵਾਲ ਸਾਹਿਬ ਨੂੰ ਕਿਹੜੇ ਥਾਣੇ 'ਚ ਰੱਖਿਆ ਗਿਆ ਔਰ ਕਿਹੜੇ ਜ਼ਿਲ੍ਹੇ 'ਚ ਰੱਖਿਆ ਗਿਆ ਜੀ ਇਹ?
ਉਹ ਰਾਤੀ ਲੈ ਗਏ ਨੇ, ਹੁਣ ਮੈਂ ਪਤਾ ਕਰ ਲੈਂਦਾ ਵੀ ਕਿੱਥੇ ਨੇ। ਸਾਨੂੰ ਨਾਲੇ ਐਡਾ ਕੋਈ not to worry about anything.
ਜੀ।
ਇਹ ਕਿਹੜਾ ਅੱਜ ਪਹਿਲੀ ਵਾਰ ਉਹਨਾਂ ਨੇ ਗ੍ਰਿਫਤਾਰੀ ਦਿੱਤੀ ਹੈ?
ਜੀ ਜੀ।
ਅਨੇਕਾਂ ਵਾਰ ਗ੍ਰਿਫਤਾਰ ਹੋਏ ਨੇ।
ਜੀ।